ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਅੱਜ ਦਿਖਾਉਂਦੇ ਆ ਕਿਹੜੇ ਕਿਹੜੇ ਕੰਮ ਚੱਲਦੇ ਨੇ। ਰਾਤ ਆਪਣੇ ਮੀਂਹ ਨਹੀਂ ਪਿਆ, ਚਾਰ ਚੁਫੇਰੇ ਮੀਂਹ ਪੈ ਗਿਆ। ਆਪਣਾ ਪਿੰਡ ਪਤਾ ਨਹੀਂ ਕਾਹਤੇ ਛੱਡ ਗਿਆ। ਚਲੋ, ਜਿਵੇਂ ਹੈਗਾ ਠੀਕ ਆ, ਕਰਦਾ ਪਰਮਾਤਮਾ ਚੰਗਾ ਹੀ ਕਰਦਾ। ਸਵਾਗਤ ਆ ਜੀ ਨਵੀਂ ਵੀਡੀਓ 'ਚ। ਚੱਲਦਾ ਕੰਮਕਾਰ ਖੇਤ ਖਾਦ ਪਵਾਈ ਦਾ। ਲਓ ਜੀ, ਦੂਸਰੀ ਖਾਦ ਪੈ ਰਹੀ ਆ ਝੋਨੇ ਨੂੰ ਤੇ ਆਹ ਲਓ ਕਰੋ ਚੈੱਕ। ਆ ਮਿਲਾ ਕੇ ਪਾ ਰਹੇ ਆ। ਤੇ ਬਹੁਤ ਵੀਰ ਕਹਿੰਦੇ ਨੇ ਵੀ ਟਰੈਕਟਰ ਨਾਲ ਕਾਹਤੇ ਨਹੀਂ ਖਾਦ ਪਾਉਂਦੇ। ਮਿੱਤਰੋ, ਟਰੈਕਟਰ ਨਾਲ ਖਾਦ ਇਸ ਕਰਕੇ ਨਹੀਂ ਪਾ ਰਹੇ, ਟਰੈਕਟਰ ਨਾਲ ਖਾਦ ਇਸ ਕਰਕੇ ਨਹੀਂ ਪਾਉਂਦੇ ਵੀ ਇਹ ਖਾਦ ਆ ਦੇਖੋ ਹੁਣ ਆ ਯੂਰੀਆ ਦੇਖੋ ਜੰਮ ਗਿਆ ਨਾ, ਗਿੱਲਾ ਹੋ ਗਿਆ, ਮੁੜ ਕੇ ਇਹ ਫਿਰ ਜਿਵੇਂ ਆਪਾਂ ਖੋਆ ਮਾਰਦੇ ਆ ਬਰਫੀ ਵਾਲਾ ਸਿਸਟਮ ਹੋ ਜਾਂਦਾ, ਫਿਰ ਇਹ ਨਿਕਲਦਾ ਨਹੀਂ ਵਿੱਚ ਹੀ। ਇਸ ਕਰਕੇ ਮਿਲਾਇਆ ਵਾ ਸਮਾਨ ਨਹੀਂ ਪੈਂਦਾ, ਕੱਲਾ ਯੂਰੀਆ, ਕੱਲਾ ਡਾਈ, ਗੋਲੀਆਂ ਵਾਲੀ ਚੀਜ਼ ਕੋਈ ਵੀ ਕੱਲੀ ਪ੍ਰੋਡਕਟ ਮਸ਼ੀਨ ਬਹੁਤ ਵਧੀਆ ਪਾਉਂਦੀ ਹੈ, ਬਹੁਤ ਵਧੀਆ ਰਿਜ਼ਲਟ ਹੈ। ਤੇ ਜਦ ਆਪਾਂ ਮਿਲਾ ਕੇ ਕੋਈ ਵੀ ਚੀਜ਼ ਪਾਉਣੀ ਹੈ ਖਾਦ, ਫੇਰ ਨਹੀਂ ਪੈਂਦਾ। ਇਸ ਕਰਕੇ ਆਪਾਂ ਨੂੰ ਬੰਦਿਆਂ ਨੂੰ ਪਰੇਸ਼ਾਨ ਕਰਨਾ ਪੈ ਰਿਹਾ ਹੈ, ਤਾਂ ਬੰਦੇ ਪਾ ਰਹੇ ਨੇ ਆਪਣੇ। ਆ ਦੇਖੋ, ਮੁਕੇਸ਼ ਬਾਈ ਨੇ ਵਾਲ ਕਟਾਤੇ ਤੇ ਲਲਨ ਬਾਈ ਲੱਗਿਆ ਹੋਇਆ ਫੋਨ ਤੇ, ਹੁਣੇ ਮੈਨੂੰ ਲੱਗਦਾ ਬਿਹਾਰ ਪਹੁੰਚਿਆ ਹੋਊਗਾ, ਘਰੋਂ ਆਇਆ ਹੋਣਾ ਫੋਨ। ਤੇ ਅੰਜਲੀ ਬਾਈ ਨੇ ਵੀ ਹੱਥ ਲਬੇੜੇ ਹੋਏ ਨੇ, ਦਸਤਾਨਾ ਚਾੜਿਆ ਵਾ। ਦੇਖੋ, ਇਹ ਮਸਾਲਾ ਲੜਦਾ ਵੀ ਹੈ ਥੋੜਾ ਮੋਟਾ, ਜਿੱਥੇ ਕਿ ਹਰਾ ਹੁਰਾ ਵੱਢਣਾ, ਚੀਰਾ ਆ ਜਾਂਦਾ ਜਾਂ ਕੁਛ ਵੀ, ਇਸ ਕਰਕੇ ਥੋੜਾ ਜਿਹਾ ਦਸਤਾਨੇ ਪਾਉਣੇ ਪੈਂਦੇ ਨੇ ਬੰਦਿਆਂ ਨੂੰ। ਤਿੰਨੇ ਬੰਦੇ ਪਾਈ ਜਾਂਦੇ ਨੇ। ਮੁਕੇਸ਼ ਬਾਈ ਤਾਂ ਲੈ ਕੇ ਤੁਰ ਪਿਆ। ਉਹ ਪਰਲੇ 'ਚ ਪਾਉਣਾ, ਪਰਲੇ ਲੰਬੇ ਪਲਾਟ 'ਚ, ਅੱਧਾ ਇਧਰੋਂ ਅੱਧਾ ਉਧਰੋਂ ਹੈ। ਮਿੱਠੀ ਪੱਕੇ ਵਾਲੇ ਪਲਾਟ 'ਚ ਪੈ ਰਿਹਾ ਜੀ, ਕਹਿੰਦੇ ਮਿੱਠੀ ਮੱਕੀ ਵਾਲੇ 'ਚ। ਆ ਲਓ ਜੀ, ਇੱਧਰ ਰਿੰਪਾ ਬਾਈ ਵੀ ਪਾ ਰਿਹਾ, ਲੱਗਿਆ ਹੋਇਆ ਪਰਲੇ ਪਾਸੇ, ਗਵਾਂਢੀ ਆਪਣਾ ਨਾਲ ਉੱਪਰਲੀ ਸਾਈਡ, ਉਹ ਵੀ ਪਾ ਰਿਹਾ। ਚੱਲੇ ਤਿੰਨੇ। ਸਵੇਰ ਦਾ ਟਾਈਮ ਖਾਦ ਪਾਉਣ ਦਾ ਚੱਲੀ ਜਾਂਦਾ।
ਹੁਣ ਆਪਾਂ ਚੱਲਦੇ ਆਂ ਉਰੋਂ, ਹੋ ਗਏ ਵਿਹਲੇ ਤੇ ਆਪਾਂ ਚੱਲਦੇ ਆਂ, ਇਹ ਪਾਈ ਜਾਣਗੇ ਖਾਦ, ਆਪਾਂ ਲਣਦਾਰ ਦੀ ਰੋਟੀ ਲੈ ਕੇ ਸਹੌਲੀ ਨੂੰ ਚੱਲਦੇ ਆਂ। ਜੀ ਗੱਗੀ ਬਾਈ ਪਹੁੰਚ ਗਿਆ, ਦੇਖੋ ਇਹਨੂੰ ਚੱਕਦੇ ਆਂ, ਨਾਲ ਲੈ ਕੇ ਚੱਲਦੇ ਆਂ ਸਹੌਲੀ ਨੂੰ। ਲਓ ਜੀ, ਬਿਠਾ ਲਿਆ ਗੱਗੀ ਬਾਈ ਨਾਲ, ਚੱਲਦੇ ਆਂ ਹੁਣ ਸਹੌਲੀ ਨੂੰ ਪ੍ਰਸ਼ਾਦਾ ਲੈ ਕੇ। ਲਓ ਜੀ, ਪਹੁੰਚ ਗਏ ਆਪਾਂ ਪਹੀ ਤੇ, ਗੱਡੀ ਲਈ ਜਾਂਦੇ ਆ, ਦੇਖਦੇ ਆ ਤਿਲਕਦੀ ਤਾਂ ਨਹੀਂ ਹੈ, ਵੈਸੇ ਚਲੀ ਜਾਊਗੀ ਕਿਉਂਕਿ ਖੱਬਲ ਹੈਗਾ ਇਹ। ਲਓ ਜੀ ਮਿੱਤਰੋ, ਮੀਂਹ ਇੰਨਾ ਪਿਆ ਰਾਤ, ਆ ਕਿਆਰੇ ਦਾ ਕੱਲੇ ਦਾ ਪਾਣੀ ਟੁੱਟ ਗਿਆ। ਤੇ ਚਲੋ ਕੋਈ ਨਾ, ਭਰ ਜੂ ਲਾਈਟ ਆਈ ਤੇ। ਬਾਕੀ ਕਹਿੰਦੇ ਸਾਰੇ ਡੱਕੇ ਖੜੇ ਨੇ। ਚੱਲਦੇ ਆ ਹੁਣ ਪਿੰਡ ਨੂੰ। ਤੇ ਉਰੇ ਦੇਖੋ ਕੋਈ ਦੀਂਹਦਾ ਵੀਰ ਤੁਹਾਨੂੰ ਮੋਟਰ ਤੇ? ਕੋਈ ਉਹ ਮਾੜਾ ਮੋਟਾ ਟਾਈਮ ਆਉਂਦੇ ਨੇ ਸਵੇਰੇ, ਨਹੀਂ ਤਾਂ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਸਾਰੀਆਂ ਮੋਟਰਾਂ ਇਦਾਂ ਹੀ ਆ। ਚਲੋ ਮੀਂਹ ਪੈ ਗਿਆ, ਵਧੀਆ ਹੋਇਆ ਉਰੇ ਤਾਂ, ਕਿਤੇ ਤਾਂ ਪਰਮਾਤਮਾ ਖੁਸ਼ ਹੋਇਆ। ਰੇਹ ਰੂ ਪਾ ਕੇ ਆ ਗਏ ਤੇ ਹੁਣ ਲੱਗੇ ਹੋਏ ਨੇ ਕੰਮ ਵਿੱਚੋਂ ਜਿਹੜਾ ਮਾੜਾ ਮੋਟਾ ਕੱਖ ਆ ਉਹ ਕੱਢਣ। ਬਾਅਦ ਦੋ ਪਲਾਟਾਂ 'ਚ ਰੇਹ ਰਹਿੰਦਾ ਪਾਉਣ ਤੋਂ, ਬਾਕੀ ਨਿਬੜ ਗਿਆ। ਹੁਣ ਕੱਖਾਂ ਤੇ ਲੱਗ ਗਏ, ਕੱਢ ਕੱਢ ਲਾਈ ਜਾਂਦੇ ਨੇ ਗੜੇ। ਆ ਦੇਖੋ, ਬਾਹਰ ਲਿਆ ਕੇ ਰੱਖਦੇ ਨੇ ਸਾਰਾ। ਤੇ ਈਸ਼ਵਰ ਬਾਈ ਦਾ ਗਿਰ ਗਿਆ ਫੋਨ ਪਾਣੀ 'ਚ ਪਰਸੋਂ, ਇਹ ਅੱਧਾ ਹੀ ਰਹਿ ਗਿਆ। ਹੁਣ ਦੇਖੋ ਆ ਬੈਠਾ ਆਰਾਮ ਨਾਲ। ਫੋਨ ਕੰਨੀਓ ਬਹੁਤ ਔਖਾ ਇਹਦਾ, 4 ਦਿਨ ਹੋ ਗਿਆ ਅੱਜ ਗਰੇ ਨੂੰ ਦਿੱਤਾ ਵਾ। ਜੇ ਤਾਂ ਸਿਮਰ ਗਿਆ ਠੀਕ ਆ, ਨਹੀਂ ਫਿਰ ਸ਼ਾਮ ਨੂੰ ਇਹਨੂੰ ਕਰਦੇ ਆ ਪਾਲਟੀ ਇਹਦੇ ਜਿਵੇਂ ਨਵੀਂ। ਚਾਹੀਦਾ ਅੱਜ ਹਰ ਹੀਲੇ ਹੈ। ਕਹਿੰਦਾ ਹਾਂ ਜੀ। ਲਓ ਜੀ, ਰਾਤ ਦੇ ਪਾਣੀ ਦਾ, ਮੀਂਹ ਦਾ ਪਾਣੀ। ਹੁਣ ਇਹ 8-10 ਦਿਨ ਇੱਕਣੇ ਰਹੂ ਸਿਸਟਮ। ਗੱਡੀ ਧੋ ਲੈ ਲਿਬੜ ਗਈ, ਗੱਡੀ ਧੋ ਲੈ ਲਿਬੜ ਗਈ, ਉਹ ਕੰਮ ਆ ਸਾਰਾ ਹੀ। ਉੱਥੇ ਤੱਕ ਇੰਨੀ ਕੁ ਜਗ੍ਹਾ ਹੀ ਆ ਇਹ, ਸਿਰਫ ਆਹ ਪੁਲੀ ਕਾਰਨ। ਮਕਾਨ ਉੱਚੇ ਪੈ ਗਏ ਤੇ ਇੱਥੇ ਪਾਣੀ ਖੜਦਾ ਸੀ, ਉੱਤੇ ਮਿੱਟੀ ਸੁੱਟਤੀ, ਥੱਲੇ ਸੜਕ ਹੈ। ਲਓ ਜੀ, ਪਹੁੰਚ ਗਏ ਉਰਲੇ ਪਾਸੇ। ਬੰਦੇ ਉਹਦੇ 'ਚ ਪਾ ਰਹੇ ਨੇ ਹਲ ਤਾਂ ਰੇਹ, ਪਰ ਪਹੁੰਚ ਗਏ ਉਰਲੇ ਪਾਸੇ। ਇੱਧਰ ਅੱਧਾ ਉੱਧਰ ਜੀ ਪਾਇਆ ਤੇ ਅੱਧਾ ਇੱਧਰ ਜੀ ਪਾਇਆ। ਧੁੱਪਾਂ ਵੀ ਬਹੁਤ ਹੋ ਗਈ ਹੁਣ। ਇੱਕ ਕਿਆਰਾ ਰਹਿ ਗਿਆ ਇਹਨਾਂ ਦਾ, ਪਾ ਕੇ ਫਿਰ ਬੈਠਣਗੇ।
ਆਪਣੇ ਤਾਂ ਦੇਖੋ ਘੁੰਮੀ ਜਾਂਦਾ, ਛਿੱਟਾ ਇੱਕ ਨਹੀਂ ਸੁੱਟਿਆ ਰਾਤ ਦੇ ਨੇ, ਬਹੁਤ ਲਸ਼ਕੇ ਆ, ਬਹੁਤ ਬੱਦਲ ਗਰਜੇ ਆ, ਇੱਕ ਵੀ ਬੂੰਦ ਪਾਣੀ ਦੀ ਨਹੀਂ ਸਿੱਟੀ। ਹੁਣ ਵੀ ਦੇਖ ਲਓ, ਚੱਲੀ ਜਾਂਦਾ ਕੰਮ ਕਾਰ, ਰੇਹ ਪਵਾਈ ਦਾ, ਖਾਦਾਂ ਪਵਾਈ ਦਾ। 35 ਤੋਂ 40 ਦਿਨ ਦੇ ਵਿੱਚ ਕਰਨਾ ਹੁੰਦਾ ਪੂਰਾ। ਆਹ ਦੇਖੋ, ਝੋਨਾ ਲਾਉਣੇ ਵਾਲੇ ਦੀ ਫਾਂਟ ਲੈਦਾ ਹੀ ਝਾਕਦੀ ਆ ਸਿਰੇ ਤੱਕ। ਲਓ, ਐਦਾਂ ਕਰ ਜਾਂਦੇ ਨੇ ਗੜਬੜੀ ਇਹ। ਇਹਦੇ 'ਚ ਰੇਹ ਪਾ ਕੇ ਲੰਘਿਆ ਬੰਦਾ। ਕਿੰਨਾ ਕੁ ਰਹਿ ਗਿਆ ਕੰਮ? ਦੋ ਕਿਆਰੇ ਰਹਿ ਗਏ, ਤਿੰਨ ਰਹਿ ਗਏ। ਫਿਰ ਉਹ ਟਰਾਂਸਫਾਰਮ ਵਾਲਾ ਵੀ ਤਾਂ ਹੈਗਾ। ਚਲੋ, ਕੈ ਥੈਲੇ ਨੇ? ਤਿੰਨ। ਤਿੰਨ ਥੈਲੇ ਹੋਰ ਪਾਉਣੇ ਨੇ ਕਹਿੰਦੇ। ਇਹ ਕੀ ਕਰਦਾ? ਅੱਧੀ ਉਹ ਲੱਗ ਗਿਆ, ਇੱਕ ਫਾਂਟ 'ਚ ਪੂਰੀ ਕਰਨੀ ਐ, ਉਹੀ ਫਾਂਟ 'ਚ ਉਹ ਆਉਂਦਾ। ਇੱਕ ਜਾਣੇ ਨੂੰ ਫੜਾ ਆਂਦੇ। है मुकेश भाई, ईश्वर भाई का फोन पानी में डिग गया ते नया मांग रहा है, अब चलता तो है नहीं। वो तो बड़ा औखा, वहाँ तो बात नहीं हो रहा उसका, ना बिहार ना कहीं और। 3 रोज हो गए पानी में फेंके को, आधा घंटा ਵਿੱਚੇ रखा उसने, बाद में पता लग गया भी फोन तो पानी में पड़ा है। ਹੋਰ ਜਾਨੂੰ ਚੰਗੀ ਤਰ੍ਹਾਂ ਨਹਾ ਲਿਆ ਉਹ। ਲਓ ਜੀ, ਇਹ ਸਾਰਿਆਂ ਨਾਲੋਂ ਔਖਾ ਕੰਮ ਹੈ ਜਿਹੜਾ ਮਾਲ ਪਾ ਕੇ ਮਿਲਾ ਕੇ ਪਾਉਣਾ ਹੈ। ਇੱਕ ਤਾਂ ਗਿੱਲਾ ਹੋ ਜਾਂਦਾ ਤੇ ਇੱਕ ਪਾਊਡਰ ਹੁੰਦਾ। ਇੱਕ ਤੁਹਾਨੂੰ ਪਤਾ ਵੀ ਝੋਨੇ ਦੇ ਵਿੱਚ ਊਈਓ ਤੁਰਨਾ ਔਖਾ ਹੁੰਦਾ ਗਿੱਲੇ ਕਰਕੇ। ਸਿੱਧਾ ਰੇਹ ਪਾਉਣਾ ਸੌਖਾ ਹੈ, ਜਿਹੜਾ ਮਿਲਾ ਕੇ ਪਾਉਂਦੇ ਆ ਥੋੜ੍ਹਾ ਜਿਹਾ ਔਖਾ ਹੈ। ਤੇ ਇਹਦੀ ਫਾਂਟ ਵੀ ਛੋਟੀ ਰੱਖਣੀ ਪੈਂਦੀ ਹੈ। ਤੇ ਪਾਊਡਰ ਮਿਲਾਇਆ ਆਪਾਂ। ਆ ਗਿਆ ਬਸ ਮੈਂ ਲੈ ਕੇ ਚਾਹ ਤੁਹਾਡੀ। ਲਓ ਜੀ, ਥੈਲੇ ਰਹਿ ਗਏ ਇਹਨਾਂ ਕੋਲ ਦੋ ਤੇ ਕਿੱਲੇ ਵੀ ਦੋ ਰਹਿ ਗਏ। ਸੇਵਾ ਪਾਣੀ ਇਹ ਬੰਦਿਆਂ ਦੀ ਪੂਰੀ ਰੱਖਣੀ ਚਾਹੀਦੀ ਹੈ, ਚਾਹ ਪਾਣੀ, ਰੋਟੀ ਪਾਣੀ ਟਾਈਮ ਤੇ, ਕਿਉਂਕਿ ਖਾਦਾਂ ਰੇਹਾਂ ਸਪਰੇਹਾਂ ਇਹਨਾਂ ਨੇ ਕਰਨੀਆਂ ਨੇ। ਟਾਈਮ ਸਿਰ ਸਾਰਾ ਰੋਟੀ ਪਾਣੀ ਪਹੁੰਚਣਾ ਚਾਹੀਦਾ ਬੰਦਿਆਂ ਤੇ, ਬੰਦਿਆਂ ਦਾ।
ਚਲੋ ਚਲੋ, ਮਿਲਾ ਲਓ। ਮੂਹਰਲੇ ਪਲਾਟਾਂ ਦਾ ਘਾਣਾ ਲੱਗ ਗਏ ਰਲਾਉਣ ਤੇ ਸੂਰਜਮੁਖੀ ਦੇ ਪੈਕਟ ਡੇਢ ਪਾਉਣਾ। ਚਾਹ ਪੱਤੀ ਵਾਲਾ ਕਿੰਨਾ ਪਾਏਗਾ?
दोनों बोले।
ਦੋ ਪਾਉਣੇ ਨੇ ਚਾਹ ਪੱਤੀ ਵਾਲੇ ਕਹਿੰਦਾ। ਇਹਨੇ ਰੱਖਿਆ ਨਾਂ ਚਾਹ ਪੱਤੀ ਵਾਲਾ। ਇਹ ਕਿਤਨਾ ਪਾਣਾ ਹੈ?
ਤਿੰਨ ਪਾਣਾ ਹੈ, ਡੇਢ ਥੈਲਾ ਪਈ ਉਹ ਵਾਲਾ ਆਧਾ ਕੋ।
ਡੇਢ ਥੈਲੇ ਤੇ ਆਹ ਤਿੰਨ ਪਾਉਣੀਆਂ ਨੇ। ਬੰਦਿਆਂ ਦੇ ਨਾਂ ਦੇਖ ਲਓ। ਇਹਨੂੰ ਤਾਂ ਸੂਰਜਮੁਖੀ ਪੈਕਟ ਕਹਿੰਦੇ ਨੇ, 5 ਕਿਲੋ। ਤੇ ਆਹ ਚਾਹ ਪੱਤੀ ਪਈ ਆ। ਇਹਨੂੰ ਕੀ ਕਹਿੰਦੇ ਹੋ, ਆਲੂ?
ਆਲੂ ਹੀ ਹੈ।
ਆਲੂ ਛਾਪਿਆ ਹੋਇਆ ਹੈ। ਚਲੋ, ਖੁਸ਼ ਰਹੋ, ਪਾ ਲਓ, ਮਿਲਾ ਲਓ। ਆਹ ਮੂਹਰਲੇ ਪਲਾਟ 'ਚ ਪਾਉਣਾ ਇਹਦੇ 'ਚ। ਆਓ ਜੀ ਮਿੱਤਰੋ, ਕਰੋ ਚੈੱਕ, ਪਾਣੀ ਵੀ ਹਰਾ, ਜਮਾਂ ਹੀ ਹਰਾ। ਕਿਹਦੇ ਕਿਹਦੇ ਆ ਕਿਸਾਨ ਭਰਾ ਦੇ? ਆਪਣੇ ਤਾਂ ਸਾਰੇ ਪਲਾਟਾਂ ਦੇ ਵਿੱਚ ਜਿੱਥੇ ਪਾਣੀ ਹੈਗਾ ਹਰਾ ਹੀ ਆ। ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਖਣੀ ਤਾਂ ਮੱਕੀ ਦਾ ਵਿੱਚ ਨੱਪਣ ਕਰਕੇ ਆ। ਗ੍ਰੀਨ ਪਾਣੀ ਓ ਆ, ਕਰੋ ਚੈੱਕ।